ਮੈਂ Rishpal Singh, deputy general secretary Punjab, member Ekta Manch. ਅਸੀਂ ਅੱਜ ਜਿਹੜੇ ਸਾਡੇ ਕਰਮਚਾਰੀਆਂ ਤੇ ਪ੍ਰਭਜੋਤ ਕੌਰ ਤੇ ਕਰਮਚਾਰੀ ਜੋਗੇਸ਼ ਕੁਮਾਰ ਜੀ ਨਾਲ ਜਿਹੜਾ ਧੱਕਾ ਹੋਇਆ, ਮੁਅੱਤਲੀ ਦੇ ਆਰਡਰ ਹੋਇਆ, ਜਿਹੜੇ ਕਿ ਕਰਮਚਾਰੀ ਔਨ ਰਿਕਾਰਡ ਜਿਹੜਾ ਬੋਲਦਾ ਵੀ ਉਹ ਰਿਕਾਰਡ ਦੇ ਵਿੱਚ ਸੀ ਐਚ ਵੀ ਕਾਮਾ ਹੈ ਹੀ ਨਹੀਂ ਸੀ, ਤੇ ਕਰਮਚਾਰੀਆਂ ਨਾਲ ਜਿਹੜਾ ਉਹ ਜ਼ਬਰਦਸਤੀ ਜਿਹੜਾ ਹੈ ਉਹਨਾਂ ਨੂੰ ਪੇਮੈਂਟ ਕਰਨ ਲਈ ਕਿਹਾ ਗਿਆ, ਤੇ ਪੇਮੈਂਟ ਨਾ ਕਰਨ ਤੇ ਇਵਜ 'ਚ ਜਿਹੜੀ ਆ ਉਹ ਉਹਨਾਂ ਦੀਆਂ ਸਸਪੈਂਸ਼ਨਾਂ ਕੀਤੀਆਂ। ਤੇ ਉਸ ਸੰਬੰਧ 'ਚ ਅਸੀਂ ਅੱਜ ਆਪਣਾ ਰੋਸ ਧਰਨਾ ਜਿਹੜਾ ਸੁੰਦਰ ਨਗਰ ਡਵੀਜ਼ਨ ਵਿਖੇ ਕੀਤਾ। ਉਸ ਤੋਂ ਬਾਅਦ ਅਸੀਂ ਐਸਸੀ ਸਾਹਿਬ ਜਿਹੜੇ ਐਸਸੀ ਈਸਟ ਹੈ, ਉਹਨਾਂ ਨੇ ਜਿਹੜੇ ਆਰਡਰ ਕੀਤੇ ਸੀ ਉਸ ਦੇ ਇਵਜ 'ਚ ਉਹਨਾਂ ਨੂੰ ਪੱਤਰ ਦੇਣ ਆਏ ਸੀ ਵੀ ਤੁਸੀਂ ਇਹ ਜਿਹੜਾ ਸਾਡੇ ਕਰਮਚਾਰੀਆਂ ਨਾਲ ਔਰ ਕਰਮਚਾਰੀਆਂ ਨਾਲ ਨਜਾਇਜ਼ ਕੀਤੀ ਹੈ, ਵੀ ਇਹ ਧੱਕਾ ਹੋਇਆ ਉਹਨਾਂ ਨਾਲ। ਤੇ ਉਹਦੇ ਵਿੱਚ ਸਪਸ਼ਟ ਸ਼ਬਦਾਂ 'ਚ ਉਹਨਾਂ ਦੇ ਜਿਹੜੀ ਸੀਗੀ ਵਰਡਿੰਗ ਉਹਨਾਂ ਦੀ ਵੀ ਮੈਂ ਜੋ ਕਰਤਾ ਕਰਤਾ, ਮੈਂ ਮੈਨੇਜਮੈਂਟ ਦਾ ਪਾਰਟ ਆ, ਮੈਂ ਮੈਨੇਜਮੈਂਟ ਆ, ਮੈਂ ਜੋ ਹੁਕਮ ਕਰਤਾ ਉਹ ਉਹਨੂੰ ਪੇਮੈਂਟ ਕਰਨੀ ਚਾਹੀਦੀ ਸੀ। ਜਦ ਕਿ ਇਹ ਜਿਹੜੀ ਇੰਸ਼ੋਰੈਂਸ ਦੀ ਪੇਮੈਂਟ ਆ ਉਹ ਕਰਨੀ ਨਹੀਂ ਬਣਦੀ, ਇੰਸ਼ੋਰੈਂਸ ਪੇਮੈਂਟ ਜਿਹੜੀ ਉਹ ਇੰਸ਼ੋਰੈਂਸ ਕੰਪਨੀ ਨੂੰ ਕਰਨੀ ਬਣਦੀ ਸੀ, ਉਹ ਜਿਹੜੀ ਉਹ ਵੀ ਜਿਹੜੀ ਆ ਦਫ਼ਤਰੋਂ ਕਰਵਾਈ ਗਈ ਆ। ਤੇ ਅਸੀਂ ਇਹ ਜਥੇਬੰਦੀ ਜਿਹੜੀ ਆ ਅੱਜ ਏਕਤਾ ਮੰਚ, ਜੁਆਇੰਟ ਫੋਰਮ ਔਰ ਅਕਾਊਂਟਸ ਐਸੋਸੀਏਸ਼ਨ ਜਿਹੜੀ ਆ ਇਹਨਾਂ ਦੀ, ਇਹ ਸਾਰਿਆਂ ਨੇ ਰਲ ਕੇ ਅਸੀਂ ਮੰਗ ਕੀਤੀ ਆ, ਉਹਨਾਂ ਤੋਂ ਮੰਗ ਪੱਤਰ ਵੀ ਦਿੱਤਾ ਵੀ ਜੇਕਰ ਦੋ ਦਿਨ ਦੇ ਵਿੱਚ ਵਿੱਚ ਇਹ ਆਰਡਰ ਜਿਹੜੇ ਮੁਅੱਤਲੀ ਦੇ ਰੱਦ ਨਾ ਕੀਤੇ ਗਏ ਤਾਂ ਅੱਗੇ ਵਾਸਤੇ ਜਿਹੜੀ ਆ ਸਤਾਈ ਤਰੀਕ ਤੱਕ ਜਿਹੜੇ ਆ ਇਹ ਜਥੇਬੰਦੀਆਂ ਜਥੇਬੰਦਕ ਐਕਸ਼ਨ ਕਰਨ ਲਈ ਉਹ ਮਜਬੂਰ ਹੋਣਗੀਆਂ। ਉਸ ਦਰਮਿਆਨ ਜੇ ਕੋਈ ਪ੍ਰੋਬਲਮ ਆਉਂਦੀ ਆ, ਕੋਈ ਸਪਲਾਈ ਬੰਦ ਦੀ ਜਾਂ ਕੋਈ ਦਫ਼ਤਰੀ ਰਿਕਾਰਡ ਰੁਕਣ ਦੀ, ਤਾਂ ਉਹਦੀ ਜਿਹੜੀ ਆ ਉਹ ਜ਼ਿੰਮੇਵਾਰੀ ਮੈਨੇਜਮੈਂਟ ਦੀ ਹੋਏਗੀ, ਸੰਬੰਧਿਤ ਐਸਸੀ ਸਾਹਿਬ ਔਰ ਚੀਫ ਇੰਜੀਨੀਅਰ ਕੇਂਦਰੀ ਜ਼ੋਨ ਆ ਜਿਹੜੇ ਉਹਨਾਂ ਦੀ ਹੋਏਗੀ। ਇਹ ਅਸੀਂ ਅੱਜ ਦੇ ਧਰਨੇ 'ਚ ਅਸੀਂ ਕਹਿਣਾ ਚਾਹੁੰਦੇ ਹਾਂ।
ਅੱਛਾ, ਐਸਸੀ ਦਾ ਕੀ ਵੇਵ ਹੈ?
ਐਸਸੀ ਸਾਹਿਬ ਦਾ ਜਿਹੜਾ ਰਵੱਈਆ ਸੀ ਉਹ ਤਾਂ ਮਤਲਬ ਹਿਟਲਰ ਸ਼ਾਹੀ ਰਵੱਈਆ ਆਪਾਂ ਕਹਿ ਸਕਦੇ ਹਾਂ ਵੀ ਮੈਂ ਕਹਿ ਤਾ ਵੀ ਉਹ ਕਰੋ ਕੰਮ ਤੇ ਕਰੋ। ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਇਹ ਵੀ ਜਿਹੜਾ ਨੀਚੇ ਤੁਹਾਡੇ ਸਟਾਫ ਹੈ ਉਹਨਾਂ ਨੇ ਜਦੋਂ ਕਿਸੇ ਨੂੰ ਕੋਈ ਪੇਮੈਂਟ ਕਰਨੀ ਆ ਜਾਂ ਕੋਈ ਕੰਮ ਕਰਨਾ ਆ ਤਾਂ ਉਹਦੇ ਵਿੱਚ ਸਰਕੂਲਰ ਵਗੈਰਾ ਜਿਹੜੇ ਅਕਾਊਂਟ ਜਾਂ ਸੁਪਰਡੈਂਟ ਹੈ ਉਹਨਾਂ ਨੇ ਦੇਖਣੇ ਹੁੰਦੇ ਆ ਵੀ ਉਹ ਨਿਯਮਾਂ ਮੁਤਾਬਕ ਹੈ ਜਾਂ ਨਹੀਂ ਹੈ, ਤਾਂ ਉੱਤੇ ਜੇ ਐਸਸੀ ਆ ਜਾਂ ਚੀਫ ਸਾਹਿਬ ਉਹਨਾਂ ਨੇ ਤਾਂ ਸੰਬੰਧਿਤ ਸਾਈਨ ਕਰਨੇ ਹੁੰਦੇ ਆ। ਪਰ ਜਿਹੜਾ ਨੀਚੇ ਵਾਲਾ ਸਟਾਫ ਹੈਗਾ ਉਹਨਾਂ ਦੇ ਅੰਡਰ, ਉਹਨਾਂ ਨੇ ਪੂਰੇ ਉਹ ਦਸਤਾਵੇਜ਼ ਦੇਖਣੇ ਹੁੰਦੇ ਆ ਵੀ ਸਰਕੂਲਰ ਮੁਤਾਬਕ ਉਹ ਠੀਕ ਹੈ ਜਾਂ ਨਹੀਂ ਹੈ ਠੀਕ। ਤੇ ਇਸ 'ਤੇ ਉਹਨਾਂ ਦਾ ਅਸੀਂ ਇਹੀ ਗੱਲ ਕੀਤੀ ਉਹਨਾਂ ਨਾਲ, ਪਰ ਉਹ ਤਾਂ ਕਹਿੰਦੇ ਜਦੋਂ ਮੈਂ ਆਰਡਰ ਕਰਤੇ ਤਾਂ ਭੁਗਤਣਾ ਮੈਂ ਸੀ। ਉਹਨਾਂ ਦੇ ਸਪਸ਼ਟ ਲਫ਼ਜ਼ਾਂ 'ਚ ਇਹ ਕਿ ਜਦ ਕਿ ਇਸ ਤਰ੍ਹਾਂ ਨਹੀਂ ਹੈ, ਸਟਾਫ ਨੇ ਜਿਹੜਾ ਉਹ ਘੋਖ ਕੇ ਸਾਈਨ ਕਰਨੇ ਹੁੰਦੇ ਆ, ਤੇ ਜੇ ਸੰਬੰਧਿਤ ਐਕਸ਼ਨ ਆ ਜਾਂ ਐਸਸੀ ਸਾਹਿਬ ਆ ਜਾਂ ਚੀਫ ਸਾਹਿਬ ਆ, ਉਹਨਾਂ ਨੇ ਉਹ 'ਤੇ ਸਾਈਨ ਕਰ ਦੇਣੇ ਹੁੰਦੇ ਉਹਦੇ ਕਾਊਂਟਰ ਸਾਈਨ ਦੇਖ ਕੇ ਵੀ ਕਾਊਂਟਰ ਸਾਈਨ ਕਰਤੇ, ਇਹਦਾ ਮਤਲਬ it means ਠੀਕ ਆ, ਮੇਰੇ ਹੇਠਲੇ ਸਟਾਫ ਨੇ ਜਿਹੜਾ ਕੰਮ ਠੀਕ ਕੀਤਾ ਹੋਇਆ। ਪਰ ਉਹਨਾਂ ਦੀ ਇਹ ਸ਼ਬਦਾਵਲੀ ਨਹੀਂ ਸੀ, ਉਹ ਤਾਂ ਕਹਿੰਦੇ ਵੀ ਤੂੰ ਸੁੱਤੀ ਪਈ ਹੈ, ਵੀ ਉਹਨੇ ਦੇਖਿਆ ਕਿਉਂ ਨਹੀਂ, ਉਹਨੇ ਕੰਮ ਪਹਿਲਾਂ ਕਿਉਂ ਨਹੀਂ ਦੇਖਿਆ? ਇਹੋ ਜਿਹੀ ਜਿਹੜੀ ਭਾਸ਼ਾ ਸੀ ਉਹਨਾਂ ਦੀ, ਜਿਹੜੀ ਕਿ ਬੜੀ ਨਿੰਦਣਯੋਗ ਆ ਔਰ ਜਥੇਬੰਦੀ ਨਿੰਦਾ ਕਰਦੀ ਇਸ ਗੱਲ ਦੀ ਵੀ ਜਿਹੜੇ ਆਪਣੇ ਸ- ਅ, ਸਹਿਯੋਗੀ ਕਰਮਚਾਰੀ, ਖਾਸ ਕਰਕੇ ਲੇਡੀ ਸਟਾਫ ਨੂੰ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਇਸ ਤੇ ਅਸੀਂ ਜਿਹੜੀ ਆ ਉਹ ਨਿੰਦਾ ਕਰਦੇ ਹਾਂ ਇਸ ਸ਼ਬਦਾਂ 'ਚ ਸਖਤ ਔਰ ਪੁਰਜੋਰ ਦੁਬਾਰਾ ਫਿਰ ਮੰਗ ਕਰਦੇ ਹਾਂ ਵੀ ਕਰਮਚਾਰੀਆਂ ਦੇ ਜਿਹੜੇ ਆਰਡਰ ਮੁਅੱਤਲੀ ਰੱਦ ਕੀਤੇ ਜਾਣ ਔਰ ਜਿਹੜਾ ਦਫ਼ਤਰਾਂ ਦਾ ਮਾਹੌਲ ਆ ਉਹਨੂੰ ਸ਼ਾਂਤ ਕੀਤਾ ਜਾਏ, ਠੀਕ ਕੀਤਾ ਜਾਏ, ਉਸ ਕੰਮ ਬਣਾਇਆ ਜਾਏ।